ਅਗਲਾ ਪ੍ਰਸ਼ਨ ਹੈ ਆਪਣਾ, ਸਵੈਪੋਸ਼ੀ ਪੋਸ਼ਣ ਅਤੇ ਪਰਪੋਸ਼ੀ ਪੋਸ਼ਣ ਵਿੱਚ ਕੀ ਅੰਤਰ ਹੈ? ਬੇਟੇ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ, ਅਸੀਂ ਆਪਣੀ ਬੁੱਕਸ ਦੇ ਵਿੱਚ ਪੜ੍ਹਿਆ ਵੀ ਹੈ। ਤੇ ਇਹਦਾ ਉੱਤਰ ਦੇਣ ਲਈ ਨਾ ਅਸੀਂ ਆਪਣੇ ਪੇਜ ਨੂੰ ਦੋ ਹਿੱਸਿਆਂ 'ਚ ਡਿਵਾਈਡ ਕਰ ਲਾਂਗੇ। ਇੱਕ ਹਿੱਸੇ ਦੇ ਵਿੱਚ ਆਪਾਂ ਹੈਡਿੰਗ ਬਣਾਵਾਂਗੇ ਸਵੈਪੋਸ਼ੀ, ਦੂਸਰੇ ਦੇ ਵਿੱਚ ਬਣਾਵਾਂਗੇ ਪਰਪੋਸ਼ੀ ਪੋਸ਼ਣ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਦੀ ਡੈਫੀਨੇਸ਼ਨ ਦੇ ਦਾਂਗੇ, ਪਰਿਭਾਸ਼ਾ ਦੇ ਦਾਂਗੇ, ਅਸੀਂ ਦੱਸਾਂਗੇ ਇਹ ਪੋਸ਼ਣ ਹੁੰਦੇ ਕੀ ਨੇ, ਠੀਕ ਹੈ? ਤਾਂ ਪਹਿਲਾ ਪੁਆਇੰਟ ਹੈ ਸਾਡਾ, ਸਵੈਪੋਸ਼ੀ ਪੋਸ਼ਣ ਉਹਨਾਂ ਜੀਵਾਂ ਵਿੱਚ ਹੁੰਦਾ ਹੈ ਜਿਹੜੇ ਪ੍ਰਕਾਸ਼ ਸੰਸਲੇਸ਼ਣ ਕਰਦੇ ਹਨ, ਜਿਵੇਂ ਕਿ ਹਰੇ ਪੌਦੇ ਅਤੇ ਕੁਝ ਬੈਕਟੀਰੀਆ। ਦੇਖੋ ਬੇਟੇ, ਅਸੀਂ ਸਾਰਿਆਂ ਨੇ ਪ੍ਰਕਾਸ਼ ਸੰਸਲੇਸ਼ਣ ਪੜ੍ਹਿਆ ਹੋਇਆ ਹੈ। ਪ੍ਰਕਾਸ਼ ਸੰਸਲੇਸ਼ਣ ਦਾ ਮਤਲਬ ਹੁੰਦਾ ਹੈ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਨੇ। ਤੇ ਜਿਹੜੇ ਇਹ ਜਿਹੜੇ ਜੀਵ ਜੰਤੂ ਆਪਣਾ ਭੋਜਨ ਆਪ ਤਿਆਰ ਕਰਦੇ ਨੇ, ਅਸੀਂ ਕਹਾਂਗੇ ਕਿ ਉਹਨਾਂ ਵਿੱਚ ਸਵੈਪੋਸ਼ੀ ਪੋਸ਼ਣ ਹੁੰਦਾ ਹੈ। ਹੁਣ ਇਹ ਕਿਹਦੇ ਕਿਹਦੇ ਚ ਹੁੰਦਾ ਹੈ? ਇੱਕ ਤਾਂ ਹਰੇ ਪੌਦਿਆਂ 'ਚ ਤੇ ਦੂਜਾ ਕੁਝ ਬੈਕਟੀਰੀਆ। ਕੁਝ ਬੈਕਟੀਰੀਆ ਪੌਦਿਆਂ ਦੀ ਤਰ੍ਹਾਂ ਹੁੰਦੇ ਨੇ ਬੇਟੇ, ਹਰਾ ਉਹਨਾਂ 'ਚ ਕਲੋਰੋਫਿਲ ਹੁੰਦਾ ਹੈ ਤੇ ਉਹ ਆਪਣਾ ਭੋਜਨ ਆਪ ਤਿਆਰ ਕਰਦੇ ਨੇ, ਤਾਂ ਉਹਨਾਂ 'ਚ ਹੈ ਸਵੈਪੋਸ਼ੀ ਪੋਸ਼ਣ। ਹੁਣ ਅਸੀਂ ਦੇਖਦੇ ਹਾਂ ਪਰਪੋਸ਼ੀ ਪੋਸ਼ਣ। ਬੇਟੇ, ਜੇ ਤੁਸੀਂ ਇਹ ਦੇਖੋ, ਸਵੈ ਤੇ ਪਰਪੋਸ਼ੀ ਸ਼ਬਦਾਂ ਨੂੰ ਇਹ ਦੇਖ ਲਈਏ ਨਾ, ਸਵੈਪੋਸ਼ੀ, ਸਵੈ ਦਾ ਮਤਲਬ ਆਪਣੇ ਆਪ, ਪੋਸ਼ੀ ਮੀਨਸ ਪੋਸ਼ਣ ਕਰਨਾ, ਜਿਹੜਾ ਆਪਣਾ ਭੋਜਨ ਆਪ ਬਣਾਉਣ ਉਹ ਸਵੈਪੋਸ਼ੀ। ਦੂਜੇ ਪਾਸੇ ਪਰਪੋਸ਼ੀ, ਪਰ ਮੀਨਸ ਪਰਾਇਆ, ਜਿਹੜੇ ਪਰਾਇਆਂ ਤੋਂ ਆਪਣਾ ਪੋਸ਼ਣ ਲੈਣ, ਯਾਨੀ ਦੂਸਰਿਆਂ ਤੋਂ ਆਪਣਾ ਭੋਜਨ ਲੈਣ, ਉਹ ਹੁੰਦੇ ਨੇ ਪਰਪੋਸ਼ੀ ਜੀਵ ਤੇ ਉਹਨਾਂ ਦੇ ਪੋਸ਼ਣ ਨੂੰ ਕਹਿੰਦੇ ਆ ਪਰਪੋਸ਼ੀ ਪੋਸ਼ਣ। ਤਾਂ ਇਹ ਉਹ ਜੀਵ ਹਨ ਜਿਹੜੇ ਆਪਣਾ ਭੋਜਨ ਪ੍ਰਕਾਸ਼ ਸੰਸਲੇਸ਼ਣ ਨਾਲ ਨਹੀਂ ਤਿਆਰ ਕਰ ਸਕਦੇ, ਨਹੀਂ ਤਿਆਰ ਕਰਦੇ, ਇਸ ਲਈ ਤਾਂ ਉਹਨਾਂ ਨੂੰ ਦੂਜਿਆਂ ਨੂੰ ਖਾਣਾ ਪੈਂਦਾ। ਇਹ ਜਾਂ ਤਾਂ ਜਾਨਵਰਾਂ ਨੂੰ ਖਾਂਦੇ ਨੇ ਜਾਂ ਪੇੜ ਪੌਦਿਆਂ ਨੂੰ ਖਾਂਦੇ ਨੇ। ਹੁਣ ਅਗਲੀ ਗੱਲ, ਸਵੈਪੋਸ਼ੀ ਪੋਸ਼ਣ ਵਿੱਚ ਜੀਵ ਆਪਣਾ ਭੋਜਨ ਸੂਰਜ ਦੀ ਰੋਸ਼ਨੀ। ਬੇਟੇ, ਇੱਥੇ ਕੰਡੀਸ਼ਨਾਂ ਆ ਗਈਆਂ ਵੀ ਭੋਜਨ ਕਿਵੇਂ ਤਿਆਰ ਕੀਤਾ ਜਾਂਦਾ ਹੈ। ਤਾਂ ਚਾਰ ਚੀਜ਼ਾਂ ਚਾਹੀਦੀਆਂ ਨੇ ਪ੍ਰਕਾਸ਼ ਸੰਸਲੇਸ਼ਣ ਕਰਨ ਲਈ। ਪਹਿਲੀ ਚੀਜ਼ ਸੂਰਜ ਦੀ ਰੋਸ਼ਨੀ, ਦੂਸਰੀ ਕਾਰਬਨ ਡਾਈਆਕਸਾਈਡ ਗੈਸ ਦੀ ਮੌਜੂਦਗੀ, ਤੀਸਰਾ ਪਾਣੀ ਤੇ ਚੌਥਾ ਕਲੋਰੋਫਿਲ। ਇਹ ਚਾਰੇ ਚੀਜ਼ਾਂ ਜਦੋਂ ਪੌਦੇ ਨੂੰ ਮਿਲ ਜਾਣ, ਪੌਦੇ ਦੇ ਵਿੱਚ ਇਹ ਅਵੇਲੇਬਲ ਹੋਣ, ਤਾਂ ਭੋਜਨ ਤਿਆਰ ਹੋ ਜਾਂਦਾ ਹੈ। ਇਹ ਚੋਂ ਜਿਹੜੀਆਂ ਦੋ ਚੀਜ਼ਾਂ ਨੇ ਉਹ ਇਹਦੀਆਂ ਜ਼ਰੂਰੀ ਕੰਡੀਸ਼ਨਸ ਨੇ। ਕਲੋਰੋਫਿਲ ਜਿਹੜੀ ਕਿ ਪੌਦੇ ਦੇ ਪੱਤਿਆਂ ਵਿੱਚ ਹੁੰਦੀ ਹੈ, ਸੂਰਜ ਦੀ ਰੋਸ਼ਨੀ, ਜਦੋਂ ਸੂਰਜ ਚੜ੍ਹਦਾ ਤਾਂ ਹੀ ਇਹ ਭੋਜਨ ਬਣਦਾ ਹੈ, ਕਾਰਬਨ ਡਾਈਆਕਸਾਈਡ ਹਵਾ ਚੋਂ ਮਿਲ ਜਾਂਦੀ ਹੈ, ਪਾਣੀ ਮਿੱਟੀ ਚੋਂ ਮਿਲ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਸਵੈਪੋਸ਼ੀ ਪੋਸ਼ਣ ਹੋ ਜਾਂਦਾ, ਯਾਨੀ ਪ੍ਰਕਾਸ਼ ਸੰਸਲੇਸ਼ਣ ਹੋ ਜਾਂਦੀ ਹੈ। ਹੁਣ ਅਸੀਂ ਦੇਖਦੇ ਹਾਂ ਪਰਪੋਸ਼ੀ ਪੋਸ਼ਣ। ਤਾਂ ਪਰਪੋਸ਼ੀ ਪੋਸ਼ਣ ਦੇ ਵਿੱਚ ਜੀਵ ਜੰਤੂ ਆਪਣਾ ਭੋਜਨ ਦੂਸਰੇ ਪੌਦਿਆਂ ਤੋਂ ਜਾਂ ਜੰਤੂਆਂ ਤੋਂ ਪ੍ਰਾਪਤ ਕਰਦੇ ਨੇ, ਕਿਉਂਕਿ ਇਹ ਆਪਣਾ ਭੋਜਨ ਖੁਦ ਤਾਂ ਤਿਆਰ ਕਰ ਨਹੀਂ ਸਕਦੇ, ਇਸ ਲਈ ਦੂਜਿਆਂ ਨੂੰ ਖਾ ਕੇ ਇਹ ਜਿੰਦਾ ਰਹਿੰਦੇ ਨੇ।